ਨਾਲ ਜਿਵੇਂ ਜਮ੍ਹਾਂਬੰਦੀ ਆ, ਕਿਸਾਨਾਂ ਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਮਿਲੇਗਾ, ਕਿਉਂਕਿ ਅੱਗੇ ਜਾ ਕੇ ਆਪਾਂ ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਖੱਜਲ ਖੁਆਰ ਹੋਣਾ ਪੈਂਦਾ ਸੀ। ਇਹਦੇ ਨਾਲ ਆਨਲਾਈਨ ਦੇ ਨਾਲ ਜਿਹੜਾ ਸਿਸਟਮ ਜਿਹੜਾ ਪਾਰਦਰਸ਼ੀ ਹੋਇਆ ਸਾਰਾ ਸਿਸਟਮ। ਜੀ ਹਾਂਜੀ, ਇਹ ਜੀ ਬਹੁਤ ਵਧੀਆ ਹੈਗਾ ਹੈ ਜੀ। ਆਪਾਂ ਮੋਬਾਈਲ ਦੇ ਉੱਪਰ ਹੀ ਅੱਜ ਕੱਲ੍ਹ WhatsApp ਦੇ ਉੱਪਰ ਹੀ ਮੈਸੇਜ ਆ ਜਾਏਗਾ ਸਾਰੇ ਦਾ। ਆਪਾਂ ਜਿਹੜੀ ਯੰਗ ਜਨਰੇਸ਼ਨ ਹੈ, ਪੜ੍ਹੀ ਲਿਖੀ ਹੈਗੀ ਹੈ ਘਰਾਂ ਦੇ ਵਿੱਚ ਵੀ, ਆਪਾਂ ਸਾਰੀ ਉਹਦੀ ਜਾਣਕਾਰੀ ਜਿਹੜੀ ਆਨਲਾਈਨ ਘਰ ਬੈਠੇ ਹੀ ਲੈ ਸਕਦੇ ਹਾਂ। ਪਹਿਲਾਂ ਵੀ ਇਹਦੀ ਤੇ ਆਨਲਾਈਨ ਆਪਾਂ ਵੀ ਜਾ ਕੇ ਪੋਰਟਲ 'ਤੇ ਜਾ ਕੇ ਖੋਲ੍ਹਦੇ ਹਾਂ, ਉਹ ਥੋੜ੍ਹੀ ਜਿਹੀ ਔਖੀ ਹੈ, ਹੁਣ ਇਹ ਈਜ਼ੀ ਹੋ ਗਈ। ਆਪਾਂ ਕੋਈ ਵੀ ਬਾਰਕੋਡ ਸਕੈਨ ਕਰਕੇ ਆਪਾਂ ਆਪਣੀ ਫਰਦ ਜਿਹੜੀ ਆ ਵੀ ਲੈ ਸਕਦੇ ਹਾਂ ਘਰ ਬੈਠੇ। ਇਹਨਾਂ ਨੂੰ ਆਨਲਾਈਨ ਸਿਸਟਮ ਹੋਣ ਦੇ ਨਾਲ ਜਦੋਂ ਪਬਲਿਕ ਜਿਹੜੀ ਆ ਉਹਨਾਂ ਕੋਲ ਘੱਟ ਜਾਏਗੀ, ਆਪਣਾ ਆਨਲਾਈਨ ਸਿਸਟਮ ਦੇ ਨਾਲ ਘਰੋਂ ਹੀ ਬੈਠਿਆਂ ਕੰਮ ਹੋਏਗਾ ਤੇ ਜਿਹੜੇ ਭ੍ਰਿਸ਼ਟਾਚਾਰ ਨੂੰ ਤਾਂ ਆਪੇ ਰੋਕ ਲੱਗਣੀ ਲੱਗਣੀ ਹੈ।
ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ। ਦੱਸ ਦਈਏ ਕਿ ਅੱਜ ਸੀਐਮ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਖਾਸ ਤੌਰ ਤੇ ਗੁਰੂ ਨਗਰੀ ਵਿਖੇ ਪਹੁੰਚ ਰਹੇ ਨੇ। ਦੱਸ ਦਈਏ ਕਿ ਆਨਲਾਈਨ ਸੇਵਾਵਾਂ ਜਿਹੜੀਆਂ ਆਮ ਜਨਤਾ ਵਾਸਤੇ ਜਿਹੜੀਆਂ ਨਵੀਆਂ ਸੇਵਾਵਾਂ ਜਿਹੜੀਆਂ ਚਾਲੂ ਕੀਤੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਜੋ ਗੁਰੂ ਨਗਰੀ ਦੇ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤਾਂ ਜਾਣਦੇ ਹਾਂ ਕਿ ਇਸ ਸਹੂਲਤਾਂ ਦੇ ਨਾਲ ਕਿੰਨਾ ਕੁ ਵਧੀਆ ਜੋ ਮਹਿਸੂਸ ਕਰ ਰਹੇ ਨੇ ਲੋਕ, ਕਿਉਂਕਿ ਪਹਿਲੀਆਂ ਸਰਕਾਰਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਕਿਸੇ ਨੇ ਵੀ ਇਸ ਤਰ੍ਹਾਂ ਦੀ ਸੋਚ ਨਹੀਂ ਸੀ ਰੱਖੀ ਕਿ ਆਮ ਜਨਤਾ ਨੂੰ ਵੱਧ ਤੋਂ ਵੱਧ ਸਹੂਲਤ ਦੇ ਸਕੀਏ। ਤੇ ਸਾਡੇ ਨਾਲ ਗੁਰੂ ਨਗਰੀ ਤੋਂ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਸੀਐਮ ਸਾਹਿਬ ਆ ਰਹੇ ਨੇ, ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ, ਤਾਂ ਨਵੀਆਂ-ਨਵੀਆਂ ਸੇਵਾਵਾਂ ਜਿਹੜੀਆਂ ਕਹਿ ਸਕਦੇ ਹਾਂ ਕਿ ਆਨਲਾਈਨ, ਜੇਕਰ ਅਸੀਂ ਰਜਿਸਟਰੀ ਦੀ ਵੀ ਗੱਲ ਕਰੀਏ, ਪਹਿਲਾਂ ਜੋ ਹਰ ਇੱਕ ਚੀਜ਼ ਨੂੰ ਲੈ ਕੇ ਆਨਲਾਈਨ ਸਿਸਟਮ ਜਿਹੜਾ ਸਟਾਰਟ ਕਰਤਾ, ਅੱਜ ਵੀ ਨਵੀਆਂ ਸੇਵਾਵਾਂ ਮਿਲਣਗੀਆਂ ਜਨਤਾ ਨੂੰ। ਤੁਸੀਂ ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਇਹ ਜੀ ਬਹੁਤ ਵਧੀਆ ਉਪਰਾਲਾ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹਨਾਂ ਕੇਜਰੀਵਾਲ ਸਾਹਿਬ ਦਾ। ਤੇ ਇਹਦੇ ਨਾਲ ਆਮ ਪਬਲਿਕ ਨੂੰ ਬਹੁਤ ਵਧੀਆ ਸਹੂਲਤ ਮਿਲੀ ਆ ਘਰ ਬੈਠੇ ਆਨਲਾਈਨ। ਜਿਵੇਂ ਮੇਰਾ ਪਿੰਡ ਰਮਦਾਸ ਦੇ ਨੇੜੇ ਕੋਟ ਗੁਰੂ ਹੈ, ਮੈਂ ਮੌਜੂਦਾ ਸਰਪੰਚ ਆ। ਜਿਵੇਂ ਸਾਨੂੰ ਵੀ ਉਹਨਾਂ ਨੇ ਆਨਲਾਈਨ ਹੀ ਪੋਰਟਲ ਦੇ ਉੱਤੇ ਜਿਹੜੀ ਕੋਈ ਆਪਣਾ ਜਨਮ ਸਰਟੀਫਿਕੇਟ ਵਗੈਰਾ ਕੋਈ ਵੀ ਪਿੰਡ ਦਾ ਸਾਡੇ ਕੋਈ ਕਰਦਾ ਆ ਅਪਲਾਈ, ਉਹਦੇ ਵਿੱਚ ਵੀ ਸਾਨੂੰ ਵੀ ਉਹਨਾਂ ਨੇ ਦਿੱਤੀ ਅਥਾਰਟੀ ਵੀ ਤੁਸੀਂ ਆਨਲਾਈਨ ਹੀ ਇਹਦੀ ਜਿਹੜੀ ਵੀ ਇਨਕੁਆਇਰੀ ਜਿਹੜੀ ਆ ਐਕਸੈਪਟ ਕਰ ਸਕਦੇ ਜੋ। ਤੇ ਇਹਦੇ ਨਾਲ ਜਿਵੇਂ ਜਮ੍ਹਾਂਬੰਦੀ ਆ, ਕਿਸਾਨਾਂ ਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਮਿਲੇਗਾ, ਕਿਉਂਕਿ ਅੱਗੇ ਜਾ ਕੇ ਆਪਾਂ ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਖੱਜਲ ਖੁਆਰ ਹੋਣਾ ਪੈਂਦਾ ਸੀ। ਇਹਦੇ ਨਾਲ ਆਨਲਾਈਨ ਦੇ ਨਾਲ ਜਿਹੜਾ ਸਿਸਟਮ ਜਿਹੜਾ ਪਾਰਦਰਸ਼ੀ ਹੋਇਆ ਸਾਰਾ ਸਿਸਟਮ।
ਕਿਉਂਕਿ ਇਸ ਦੇ ਵਿੱਚ ਖਾਸ ਤੌਰ ਉੱਤੇ ਇਹ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਜਿਹੜੀ ਹੈ ਵੱਡੀ ਪਹਿਲ ਕਦਮੀ ਸਰਕਾਰ ਨੇ ਕੀਤੀ ਹੈ। ਜਿਹੜੇ ਵੀ ਭ੍ਰਿਸ਼ਟਾਚਾਰ ਕਰਦੇ ਸੀ, ਕਰਪਸ਼ਨ ਕਰਦੇ ਸੀਗੇ, ਤਾਂ ਉਹਨਾਂ ਦੇ ਉੱਤੇ ਵੀ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ। ਇਹ ਕਿੰਨਾ ਕੁ ਵਧੀਆ ਹੈਗਾ ਆਮ ਜਨਤਾ ਵਾਸਤੇ?
ਵੇਖੋ, ਭ੍ਰਿਸ਼ਟਾਚਾਰ ਤੇ ਜਿਹੜਾ ਪਹਿਲੀਆਂ ਸਰਕਾਰਾਂ ਤੋਂ ਨਹੀਂ ਸੀ ਕੰਟਰੋਲ 'ਚ ਹੋਇਆ, ਉਹ ਤੇ ਇਹਨਾਂ ਨੇ ਬਿਲਕੁਲ ਹੀ ਇੱਕ ਹਿਸਾਬ ਨਾਲ ਨੱਥ ਪਾਤੀ, ਨਕੇਲ ਪਾਤੀ। ਅਸੀਂ ਵੀ ਲੋਕਾਂ ਦੇ ਨਾਲ ਜਿਹੜਾ ਦਫ਼ਤਰਾਂ ਦੇ ਵਿੱਚ ਜਾਈਦਾ ਆ, ਹੁਣ ਅਫਸਰ ਵੀ ਜਿਹੜੇ ਆ ਵੀ ਥੋੜਾ ਜਿਹਾ ਭੈ ਰੱਖਦੇ ਆ ਕਿ ਠੀਕ ਹੈ ਜੀ, ਉੱਤੇ ਮਾਨ ਸਾਹਿਬ ਹੈਗੇ ਆ ਤੇ ਜੇ ਕੋਈ 19 ਇੱਕੀ ਕੀਤੀ ਤੇ ਸਾਡੀ ਕਲਾਸ ਲੱਗੇਗੀ। ਇਸ
ਕਿਉਂਕਿ ਅੱਜ ਜਿਹੜੀ ਆਨਲਾਈਨ ਜਿਹੜਾ ਸ਼ੁਰੂ ਕਰ ਰਹੇ ਈਜ਼ੀ ਜਮਾਬੰਦੀ, ਜੇਕਰ ਅਸੀਂ ਕੋਈ ਵੀ ਚੀਜ਼ ਦੇ ਵਿੱਚ ਪੈਸੇ ਜਾਂ ਉਹਨੂੰ ਆਨਲਾਈਨ ਤਰੀਕੇ ਦੇ ਨਾਲ ਆਪਾਂ ਕੋਈ ਵੀ ਸਹੂਲਤ ਜੇਕਰ ਲੈਣੀ ਆ ਤਾਂ ਆਨਲਾਈਨ ਸਿਸਟਮ ਰਾਹੀਂ ਜਿਹੜੀ ਆ ਲੈ ਸਕਦੇ ਆ। ਤਾਂ ਇਸ ਦੀ ਜਿਹੜੀ ਸੁਵਿਧਾ ਜਿਹੜੀ WhatsApp ਦੇ ਉੱਤੇ ਵੀ ਹੋਏਗੀ। ਜੇਕਰ ਅਸੀਂ ਬਾਰਕੋਡ ਦੀ ਗੱਲ ਕਰ ਲਈ, ਉਸ ਜ਼ਰੀਏ ਵੀ ਆਪਾਂ ਆਪਣੀ ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਜਿੱਦਾਂ ਰੁਚੀ ਰੱਖਦੇ ਆ, ਕੋਈ ਵੀ ਚੀਜ਼ ਕਰਨੀ ਤਾਂ ਆਨਲਾਈਨ ਤਰੀਕੇ ਦੇ ਨਾਲ ਕਰ ਸਕਦੇ ਹਾਂ।
ਹਾਂਜੀ ਹਾਂਜੀ, ਇਹ ਜੀ ਬਹੁਤ ਵਧੀਆ ਹੈਗਾ ਹੈ ਜੀ। ਆਪਾਂ ਮੋਬਾਈਲ ਦੇ ਉੱਪਰ ਹੀ ਅੱਜ ਕੱਲ੍ਹ WhatsApp ਦੇ ਉੱਪਰ ਹੀ ਮੈਸੇਜ ਆ ਜਾਏਗਾ ਸਾਰੇ ਦਾ। ਆਪਾਂ ਜਿਹੜੀ ਯੰਗ ਜਨਰੇਸ਼ਨ ਹੈ, ਪੜ੍ਹੀ ਲਿਖੀ ਹੈਗੀ ਹੈ ਘਰਾਂ ਦੇ ਵਿੱਚ ਵੀ, ਆਪਾਂ ਸਾਰੀ ਉਹਦੀ ਜਾਣਕਾਰੀ ਜਿਹੜੀ ਆਨਲਾਈਨ ਘਰ ਬੈਠੇ ਹੀ ਲੈ ਸਕਦੇ ਹਾਂ।
ਕਿਉਂਕਿ ਜਿਹੜੀ ਫਰਦ ਹੈ, ਫਰਦ ਵੀ ਅਸੀਂ ਜਿਹੜਾ ਬਾਰਕੋਡ ਰਾਹੀਂ ਜਿਹੜਾ ਆਨਲਾਈਨ ਜਿਹੜੀ ਚੈੱਕ ਕਰ ਸਕਦੇ ਹਾਂ। ਕਿਤੇ ਨਾ ਕਿਤੇ ਇਹਦਾ ਕਿੰਨਾ ਕੁ ਲਾਭ ਮੰਨਦੇ ਹੋ?
ਹਾਂਜੀ, ਬਹੁਤ ਇਹਦਾ ਲਾਭ ਹੈ ਜੀ। ਜਿਵੇਂ ਪਹਿਲਾਂ ਵੀ ਇਹਦੀ ਤੇ ਆਨਲਾਈਨ ਆਪਾਂ ਵੀ ਜਾ ਕੇ ਪੋਰਟਲ 'ਤੇ ਜਾ ਕੇ ਖੋਲ੍ਹਦੇ ਹਾਂ, ਉਹ ਥੋੜੀ ਜਿਹੀ ਔਖੀ ਹੈ, ਹੁਣ ਇਹ ਈਜੀ ਹੋ ਗਈ। ਆਪਾਂ ਕੋਈ ਵੀ ਬਾਰਕੋਡ ਸਕੈਨ ਕਰਕੇ ਆਪਾਂ ਆਪਣੀ ਫਰਦ ਜਿਹੜੀ ਆ ਵੀ ਲੈ ਸਕਦੇ ਹਾਂ ਘਰ ਬੈਠੇ।
ਆਨਲਾਈਨ ਸਿਸਟਮ ਕਰਨ ਦੇ ਨਾਲ ਕੀ ਸਮਝਦੇ ਹੋ ਕਿ ਭ੍ਰਿਸ਼ਟਾਚਾਰ ਨੂੰ ਜਿਹੜਾ ਕਿੰਨਾ ਕੁ ਫਰਕ ਪਊਗਾ? ਜਿਹੜੇ ਕਰਪਸ਼ਨ ਕਰਦੇ ਨੇ ਲੋਕ, ਉਹਨਾਂ ਤੇ ਹਾਲਾਂਕਿ ਕਾਰਵਾਈ ਲਗਾਤਾਰ ਸਰਕਾਰ ਕਰ ਰਹੀ ਆ, ਸਰਕਾਰ ਵੱਲੋਂ ਲਗਾਤਾਰ ਜਿਹੜੇ ਨਸ਼ਾ ਵੀ ਕਰਦੇ ਜਾਂ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਤੇ ਵੀ ਵੱਡਾ ਜੋ ਕਿਉਂਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਉਹਨਾਂ ਵੱਲੋਂ ਚਲਾਇਆ ਜਾ ਰਿਹਾ, ਤਾਂ ਇਸ ਦੇ ਨਾਲ ਵੀ ਕਿਤੇ ਨਾ ਕਿਤੇ ਕਰਪਸ਼ਨ ਖਤਮ ਹੋਏਗੀ ਜਿੱਦਾਂ ਆਨਲਾਈਨ ਸ਼ੁਰੂ ਹੋਏਗਾ ਸਿਸਟਮ?
ਗੱਲ ਕੀ ਛੋਟੇ ਵੀਰ, ਇਹਨਾਂ ਨੇ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਬਹੁਤ ਉਪਰਾਲਾ ਕੀਤਾ ਕਰਪਸ਼ਨ ਖਤਮ ਕਰਨ ਦਾ, ਪਰ ਜਿਹੜੇ ਪੁਰਾਣੇ ਅਫਸਰ ਆ ਇਹਨਾਂ ਨੂੰ ਥੋੜੀ ਜਿਹੀ ਉਹ ਲਤ ਜਿਵੇਂ ਲੱਗੀ ਆ ਨਾ, ਤੇ ਉਹ ਨਹੀਂ ਬਾਜ ਆਉਂਦੇ। ਇਹਨਾਂ ਨੂੰ ਆਨਲਾਈਨ ਸਿਸਟਮ ਹੋਣ ਦੇ ਨਾਲ ਜਦੋਂ ਪਬਲਿਕ ਜਿਹੜੀ ਆ ਉਹਨਾਂ ਕੋਲ ਘੱਟ ਜਾਏਗੀ, ਆਪਣਾ ਆਨਲਾਈਨ ਸਿਸਟਮ ਦੇ ਨਾਲ ਘਰੋਂ ਹੀ ਬੈਠਿਆਂ ਕੰਮ ਹੋਏਗਾ ਤੇ ਜਿਹੜੇ ਭ੍ਰਿਸ਼ਟਾਚਾਰ ਨੂੰ ਤਾਂ ਆਪੇ ਰੋਕ ਲੱਗਣੀ ਲੱਗਣੀ ਹੈ। ਜਦੋਂ ਲੋਕ ਦਫ਼ਤਰਾਂ ਦੇ ਵਿੱਚ ਜਾ ਕੇ ਇਹਨਾਂ ਦੇ ਤਰਲੇ ਨਾ ਕੱਢਣਗੇ, ਤੇ ਤਰਲੇ ਤਾਂ ਹੀ ਗੇੜੇ ਵਾਰ-ਵਾਰ ਮਨਾਉਂਦੇ ਆ ਵੀ ਜਦੋਂ ਆਨਲਾਈਨ ਸਿਸਟਮ ਨਹੀਂ ਹੈਗਾ, ਜਦੋਂ ਲੋਕਾਂ ਦਾ ਕੰਮ ਹੀ ਘਰ ਬੈਠੇ ਹੋਣਾ ਤੇ ਫਿਰ ਇਹਨਾਂ ਕੋਲ ਕੋਈ ਜਾਏਗਾ ਨਾ ਭ੍ਰਿਸ਼ਟਾਚਾਰ। ਚਲੋ ਸਾਰੇ ਆਪਾਂ ਨਹੀਂ ਕਹਿੰਦੇ ਅਫਸਰ ਭ੍ਰਿਸ਼ਟ ਆ, ਬਹੁਤ ਵਧੀਆ ਕੰਮ ਕਰਦੇ ਆ, ਵਧੀਆ। ਚਲੋ ਜੋ ਆਨਲਾਈਨ ਸਿਸਟਮ ਹੋਇਆ ਬਹੁਤ ਵਧੀਆ।
ਜਿਹੜੇ ਅਫਸਰ ਹੈਗੇ ਜਿਹੜੇ ਇਦਾਂ ਕਰਪਸ਼ਨ ਕਰਦੇ ਆ, ਲੱਗਦਾ ਕਿ ਆਨਲਾਈਨ ਦੇ ਨਾਲ ਉਹ ਵੀ ਜਿਹੜੇ ਆ ਫੜੇ ਜਾ ਸਕਦੇ ਨੇ ਕਿ ਜੇਕਰ ਕੋਈ ਮੰਗ ਕਰਦਾ ਸੀਗਾ ਤਾਂ ਉਹਦੀ ਜਿਹੜੀ ਆ ਜੋ ਭ੍ਰਿਸ਼ਟਾਚਾਰੀ ਆ ਉਹ ਜਗ ਜ਼ਾਹਰ ਹੋ ਸਕਦੀ?
ਬਿਲਕੁਲ ਜੀ, ਬਿਲਕੁਲ ਘਟੇਗੀ ਜੀ ਇਹ। ਜਦੋਂ ਆਪਾਂ ਨੂੰ ਆਮ ਪਬਲਿਕ ਨੂੰ ਪਤਾ ਲੱਗ ਜਾਏਗਾ ਵੀ ਆਨਲਾਈਨ ਸਿਸਟਮ ਹੋ ਗਿਆ, ਇਹਦੇ ਵਿੱਚ ਆਪਣਾ ਸਾਡਾ ਰਿਕਾਰਡ ਦੇ ਵਿੱਚ ਆਹ ਬੋਲਣ ਡਿਆ, ਤੇ ਜੇ ਕੋਈ ਅਫਸਰ ਮੰਨ ਲਓ ਗੁੰਮਰਾਹ ਕਰਕੇ ਕੋਈ ਪੈਸੇ ਮੰਗੇਗਾ ਤੇ ਉਹ ਤੇ ਆਨਲਾਈਨ ਤੇ ਸਿਸਟਮ ਪਤਾ ਹੀ ਲੱਗ ਜਾਣਾ। ਜਿਸ ਤਰ੍ਹਾਂ ਹੁਣ ਮੰਨ ਲਓ ਫਰਦ ਕੀਤਾ, ਹੁਣ ਮੇਰਾ ਹੀ ਜਮ੍ਹਾਂਬੰਦੀ 'ਚ ਨਾਮ ਸਹੀ ਆ ਤੇ ਅਫਸਰ ਆਪਾਂ ਨੂੰ ਮੈਨੂਅਲ ਕਹੀ ਜਾਣਗੇ ਤੁਹਾਡਾ ਨਾਮ ਗਲਤ ਆ, ਸਾਡਾ ਆਨਲਾਈਨ ਸਹੀ ਹੋਏਗਾ ਤਾਂ ਆਪਾਂ ਕਰਪਸ਼ਨ ਕਿਉਂ, ਕਿਸੇ ਨੂੰ ਰਿਸ਼ਵਤ ਕਿਉਂ ਦੇਣੀ ਜਦੋਂ ਸਾਡਾ ਆਨਲਾਈਨ ਸਿਸਟਮ ਸਹੀ ਹੋਏਗਾ।
ਗੁਰੂ ਨਗਰੀ ਦੇ ਲੋਕ ਖੁਸ਼ ਨੇ ਅੱਜ?
ਬਿਲਕੁਲ, ਬਹੁਤ ਵਧੀਆ ਜੀ, ਬਹੁਤ ਵਧੀਆ, ਖੁਸ਼, ਠੀਕ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ, ਗੁਰੂ ਨਗਰੀ ਦੇ ਲੋਕਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਵੀ ਸਰਕਾਰ ਦੇ ਇਸ ਪਹਿਲ ਕਦਮੀ ਨੂੰ ਸ਼ਲਾਘਾਯੋਗ ਕੰਮ ਆਖਿਆ, ਕਿਉਂਕਿ ਕਾਫੀ ਜ਼ਿਆਦਾ ਕਰਪਸ਼ਨ ਘਟੇਗੀ। ਇਸ ਦੇ ਨਾਲ ਜਿਹੜੇ ਲੋਕ ਖੱਜਲ ਖੁਆਰ ਹੁੰਦੇ ਸੀਗੇ ਸਰਕਾਰੀ ਦਫ਼ਤਰਾਂ 'ਚ ਜਾ ਕੇ, ਤਾਂ ਉਹਨਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਧੱਕੇ ਨਹੀਂ ਖਾਣੇ ਪੈਣਗੇ। ਤਾਂ ਜਿੱਥੇ ਕਿ ਨਸ਼ਿਆਂ ਨੂੰ ਲੈ ਕੇ ਵੱਡੀ ਜੋ ਕਾਰਵਾਈ ਜੋ ਸਰਕਾਰ ਕਰ ਰਹੀ ਹੈ, ਉੱਥੇ ਹੀ ਹੁਣ ਭ੍ਰਿਸ਼ਟਾਚਾਰੀ ਨੂੰ ਖਤਮ ਕਰਨ ਵਾਸਤੇ ਵੀ ਜਿਹੜੀ ਪਹਿਲ ਕਦਮੀ ਸਰਕਾਰ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।